ਸਤਿ ਸ਼੍ਰੀ ਅਕਾਲ ਦੋਸਤੋ, pb32 Nawanshahr ਦੇਖ ਰਹੇ ਹੋ। ਸਾਥੀਓ, ਇਸ ਵੇਲੇ ਅਸੀਂ burj tehal daas ਮੌਜੂਦ ਹਾਂ। ਹਾਲਾਤ ਕਾਫੀ ਨਾਜ਼ੁਕ ਹੋਏ ਪਏ ਨੇ ਇੱਥੇ ਤੇ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਕਿ ਪਾੜ ਪੈ ਚੁੱਕਾ, ਦੋ ਪਾਸਿਓਂ ਕਹਿੰਦੇ ਪਾੜ ਪੈ ਚੁੱਕਾ ਆ। ਤੁਸੀਂ ਲਾਈਵ ਤਸਵੀਰਾਂ ਇਸ ਵੇਲੇ burj tehal daas ਤੋਂ ਦੇਖ ਰਹੇ ਆ। ਬਹੁਤ ਬੜੀ ਗਿਣਤੀ ਦੇ ਵਿੱਚ ਨੌਜਵਾਨ ਵੀ ਪਹੁੰਚੇ ਹੋਏ ਆ ਇੱਥੇ। ਸਾਰੇ ਆਪਣੀ ਆਪਣੀ ਸ਼ਮਤਾ ਮੁਤਾਬਕ ਕੰਮ ਕਰ ਰਹੇ ਨੇ ਤੇ ਮਿਹਨਤ ਕਾਫੀ ਹੈ। ਦੇਖ ਸਕਦੇ ਕਿ ਪਾਣੀ ਵੀ, ਪਾਣੀ ਦੀ ਜਿਹੜੀ ਸਪੀਡ ਹੈ, ਪਾਣੀ ਦੀ ਸਪੀਡ ਵੀ ਬਹੁਤ ਜ਼ਿਆਦਾ ਆ। ਤੇ ਸਾਡੇ ਨਾਲ ਪਿੰਡ ਪਿੰਡ ਪਦਰਾਵਲ ਤੋਂ ਸਰਪੰਚ ਸਾਹਿਬ ਵੀ ਮੌਜੂਦ ਨੇ। ਦੋ ਚਾਰ ਪੰਜ ਦਿਨ ਪਹਿਲਾਂ ਆਪਾਂ ਪਦਰਾਵਲ ਪਿੰਡ ਵੀ ਗਏ ਸੀਗੇ। ਦੇਖੋ, ਪਿੰਡ ਪਦਰਾਵਲ ਤੋਂ ਸਰਪੰਚ ਸਾਹਿਬ ਵੀ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ, ਤੁਹਾਡਾ ਬਹੁਤ ਜ਼ੋਰ ਲੱਗਿਆ ਤਿੰਨ ਚਾਰ ਦਿਨ, ਮਹਾਰਾਜ ਨੇ ਤੁਹਾਡੀ ਪੁਕਾਰ ਨਹੀਂ ਸੁਣੀ। ਹੁਣ ਮੈਂ ਫਿਰ ਬੇਨਤੀ ਕਰਦਾ, ਜਿੱਦਾਂ ਮੇਰੇ ਵੀਰ, ਮੇਰੇ ਪੁੱਤ, ਮੇਰੇ ਬੱਚੇ ਬੜੇ ਉਤਸ਼ਾਹ ਦੇ ਨਾਲ ਪਹਿਲਾਂ ਆਏ ਸੀ, ਸਾਰੇ ਪਿੰਡਾਂ ਤੋਂ ਨੌਜਵਾਨ ਵੀਰਾਂ ਨੂੰ ਬੇਨਤੀ ਆ, ਵੱਧ ਤੋਂ ਵੱਧ ਸੇਵਾਦਾਰ ਆਓ, ਆਪਾਂ ਰਸਤਾ ਬਣਾਈਏ। ਤਿੰਨ ਥਾਂ ਤੋਂ ਪਾੜ ਲੱਗ ਚੁੱਕਾ।
ਆਹ ਦੇਖੋ ਸਰਪੰਚ ਸਾਹਿਬ, ਆਹ ਦੇਖ ਸਕਦੇ ਆ, ਲਾਈਵ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ ਕਿੱਦਾਂ ਪਾੜ ਪੈ ਰਿਹਾ। ਉਹ ਦੇਖੋ, ਆਹ ਦੇਖੋ, ਬਿਲਕੁਲ ਬਿਲਕੁਲ ਜਾ ਰਿਹਾ ਜੀ, ਦੇਖ ਸਕਦੇ ਸਾਹਮਣੇ।
ਪਈ ਆ ਇਹਦਾ ਮਿੰਟ ਬਾਅਦ ਆਹ ਦੇਖੋ ਜੀ, ਹੁਣ ਬਿਲਕੁਲ ਖਰਾਬ ਹੋਈ ਆ ਸਥਿਤੀ ਹੁਣ। ਔਰ ਮਾੜਾ ਪਿੱਛੇ ਨੂੰ ਰਹੋ ਕਾਕਾ, ਪਿੱਛੇ ਨੂੰ ਰਹੋ।
ਓਏ ਓਏ ਦੇਖੋ ਦੇਖੋ, ਹਾਲਾਤ ਕਾਫੀ ਨਾਜ਼ੁਕ ਬਣੇ ਹੋਏ ਆ ਇੱਥੇ।
ਨਾਜ਼ੁਕ ਜੀ ਪੂਰੇ ਬਣੇ, ਚਾਰ ਜਗ੍ਹਾ ਤੋਂ ਟੁੱਟ ਗਿਆ। ਆਹ ਦੇਖੋ, ਆਹ ਤਾਂ ਡਿੱਗ ਜਾਂਦਾ ਨਾਲ ਦੀ ਨਾਲ ਕਿੰਨੀ ਕੁ।
ਲਾਈਵ ਤਸਵੀਰਾਂ ਤੁਹਾਨੂੰ ਪਿੰਡ ਪਦਰਾਵਲ ਤੋਂ ਦਿਖਾ ਰਹੇ ਹਾਂ।
ਭਾਈ ਪਿੱਛੇ ਨੂੰ ਹੋ ਜਾ ਮਾੜੀ, ਆਈ ਚੱਲਿਆ ਹੀ ਆ, ਪਿੱਛੇ ਰਹੋ ਰਾਜੂ, ਪਿੱਛੇ ਜਾਓ, ਪਿੱਛੇ ਹੋ ਜਾ।
ਜੀ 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 ਪ੍ਰਸ਼ਾਸਨ ਵੀ ਲੱਗਿਆ ਹੋਇਆ ਜੀ, ਦੇਖ ਸਕਦੇ ਆ ਤੁਸੀਂ।
ਪ੍ਰਸ਼ਾਸਨ ਨਾਲ ਹੀ ਆ ਵਿਚਾਰਾ ਸਾਡੇ ਨਾਲ ਸੀ ਤਾਂ।
ਹੂੰ ਹਾਂਜੀ, ਬੋਲੋ, ਕੀ ਬੋਲਣਾ
ਬੋਲਣਾ ਕੀ, ਤੁਹਾਡੇ ਸਾਹਮਣੇ ਜੀ ਸਥਿਤੀ ਤਾਂ ਖਰਾਬ ਹੋਈ ਪਈ, ਜਿੰਨੀ ਕੁ ਲਾਉਣੇ ਉਨੇ ਕੁ ਟੁੱਟ ਕੇ ਥੱਲੇ ਟੱਪਣ ਦਾ ਸਾਰਾ ਇੱਥੇ ਤੱਕ ਸੀ, ਆ ਆ ਗਿਆ। ਚਾਰ ਜਗ੍ਹਾ ਇੱਧਰ ਟੁੱਟ ਗਿਆ, ਜਿੰਨਾ ਕੁ ਲਾਉਣੇ ਉਨਾ ਕੁ ਥੱਲੇ ਆ ਜਾਂਦਾ ਇਹ। ਬਾਕੀ ਸਰਪੰਚ ਸਾਹਿਬ ਸਾਡੇ ਖੜੇ, ਇਹਨਾਂ ਨੂੰ ਪੁੱਛ ਲਓ।
ਜੀ? ਸਰਪੰਚ ਸਾਹਿਬ ਆਓ। ਆ ਦੇਖਦੇ ਦੇਖਦੇ ਆਪਾਂ ਆਪਾਂ ਦੇਖਦੇ ਦੇਖਦੇ ਦੇਖਿਆ ਕਿ ਆਹ ਦੇ ਢਾਹ ਲੱਗੇ ਤੇ।
ਤੁਸੀਂ ਮੌਕੇ ਤੇ ਦੇਖਦੇ ਦੇਖਦੇ ਹੀ ਮੌਕੇ ਤੇ ਦੇਖਦੇ ਦੇਖਦੇ ਸਾਡੇ ਭਰਦੇ ਸੀ ਬੱਚੇ ਕਰੇਟ, ਦੋ ਤਿੰਨ ਤੁਹਾਡੇ ਸਾਹਮਣੇ ਹੀ ਡਿੱਗ ਗਏ।
ਆਜੋ ਆਜੋ।
ਔਰ ਆਹ ਅਸੀਂ ਥੋੜਾ ਜਿਹਾ ਟਰਾਲੀਆਂ ਟਰੂਲੀਆਂ ਟਿੱਪਰ ਵਗੈਰਾ ਮੁੜਨ ਲਈ ਜਗ੍ਹਾ ਬਣਾਈ ਸੀ, ਹੁਣ ਉਹਦਾ ਵੀ ਨੁਕਸਾਨ ਹੋ ਰਿਹਾ। ਔਰ ਮੇਰੀ ਬੇਨਤੀ ਆ ਸਾਰਿਆਂ ਬੱਚਿਆਂ ਨੂੰ, ਵੱਧ ਤੋਂ ਵੱਧ ਸੇਵਾਦਾਰ ਆਓ, ਮਿੱਟੀ ਦੀਆਂ ਟਰਾਲੀਆਂ ਔਰ ਜਿਹੜੇ ਬੋਰੇ ਭਰੇ ਆ ਉਹ ਵੀ ਵੱਧ ਤੋਂ ਵੱਧ ਲੈ ਕੇ ਆਓ। ਔਰ ਰਸਤੇ ਦੀ ਕਮੀ ਆ, ਅਸੀਂ ਰਸਤਾ ਤਿਆਰ ਕਰ ਸਕੀਏ। ਪਾਈਪਲਾਈਨ ਲੱਗੀ ਹੋ ਆ, ਜੇਸੀਬੀ ਲੱਗੀ ਹੋ ਆ, ਜਿੰਨਾ ਕੰਮ ਕਰਦੇ ਆ ਉਨਾ ਹੀ ਢਹੀ ਜਾਂਦਾ।
ਔਰ ਮਿੱਟੀ ਦੀ ਥੈਲਿਆਂ ਦੀ ਸੇਵਾ ਵੱਧ ਤੋਂ ਵੱਧ ਔਰ ਕਰੇਟਾਂ ਦੀ ਸੇਵਾ, ਮੈਂ ਪ੍ਰਸ਼ਾਸਨ ਨੂੰ ਕਹਿੰਦਾ ਕਰੇਟ ਨਾ ਮੁੱਕਣ ਦਿਓ, ਪੂਰਾ ਜ਼ੋਰ ਲਾ ਦਿਓ ਔਰ ਕਰੇਟਾਂ ਤੋਂ ਬਿਨਾਂ ਇਹਨੇ ਰੁਕਣਾ ਨਹੀਂ। ਔਰ ਜਗ੍ਹਾ ਸਾਡੀ ਬਾਰ-ਬਾਰ ਢਾਈ ਜਾਂਦਾ। ਅਸੀਂ ਜਿਹੜੇ ਜਿੱਥੋਂ ਬੰਨ ਢੱਠਾ ਉਸ ਵੀਰਾਂ ਨੂੰ ਬੇਨਤੀ ਕੀਤੀ ਵੀ ਸਾਨੂੰ ਰਾਸਤੇ ਜੋਗਾ ਥਾਂ ਦਿਓ, ਉਹਨਾਂ ਨੂੰ ਮਨਾਇਆ, ਉਹਨਾਂ ਨੂੰ ਆਪਣੇ ਭਰੋਸੇ 'ਚ ਲਿਆ ਵੀ ਤੁਹਾਨੂੰ ਪ੍ਰਸ਼ਾਸਨ ਸਾਰਾ ਕੁਝ ਹੀ ਦਊਗਾ, ਜਿਹੜਾ ਤੁਹਾਨੂੰ ਮੁਆਵਜ਼ਾ ਵੀ ਦਊਗਾ। ਔਰ ਇਹ ਹੁਣ ਇਸ ਟਾਈਮ ਅਸੀਂ ਰਸਤਾ ਬਣਾ ਰਹੇ ਹਾਂ ਔਰ ਨਾਲ ਦੀ ਨਾਲ ਸਾਡੀ ਸੇਵਾ ਬਹੁਤੀ ਜ਼ਿਆਦਾ ਪ੍ਰਵਾਨ ਨਹੀਂ ਹੋ ਰਹੀ, ਖਵਾਜਾ ਬਲੀ ਭਾਰੀ ਪੈ ਰਿਹਾ। ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਦੇ ਪ੍ਰਸ਼ਾਸਨ ਨੂੰ ਵੀ ਔਰ ਖਵਾਜਾ ਬਲੀ ਅੱਗੇ ਅਰਦਾਸ ਬੇਨਤੀ ਕਰਦੇ ਹਾਂ, ਇਹ ਬੱਚਿਆਂ ਨੇ ਜਿੰਨੀ ਸੇਵਾ ਕੀਤੀ ਆ ਇਹਨਾਂ ਦੀ ਸੇਵਾ ਨੂੰ ਫਲ ਲਾਵੇ। ਔਰ ਖਵਾਜਾ ਬਲੀ ਅੱਗੇ ਹੱਥ ਜੋੜ ਕੇ ਪੈਰੀ ਪੈਂਦੇ ਆ, ਨੱਕ ਨਾਲ ਲੀਕਾਂ ਵੀ ਕੱਢਦੇ ਆ ਵੀ ਖਵਾਜਾ ਬਲੀ ਇਲਾਕਾ ਬਚਾ ਦੇ, ਬੱਚੇ ਬਚਾ ਦੇ, ਇਹਨਾਂ ਦੀ ਮਿਹਨਤ ਨੂੰ ਫਲ ਲਾ ਦੇ। ਹੋਰ ਕੁਛ ਨਾ ਕਹਿੰਦੇ ਹੋਏ ਮੈਂ ਫਿਰ ਆਪਣੇ ਆਲੇ ਦੁਆਲੇ ਦੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ, ਮਿੱਟੀ ਵੱਧ ਤੋਂ ਵੱਧ, ਥੈਲੇ ਵੱਧ ਤੋਂ ਵੱਧ ਲਿਆਓ ਔਰ ਮੇਰੇ ਨੌਜਵਾਨ ਵੀਰ ਤਕੜੇ ਹੋ ਕੇ ਆ ਜਾਓ। ਇੱਕ ਵਾਰੀ ਫੇਰ ਆਪਾਂ ਹੰਭੜਾ ਮਾਰੀਏ, ਆਪਣੇ ਪਿੰਡ ਡੁੱਬਣ ਤੋਂ ਬਚ ਜਾਣ। ਅਸੀਂ ਤਾਂ ਸਿਰਫ ਆਪਣਾ ਨੁਕਸਾਨ ਦੀ ਨਹੀਂ ਕਹਿੰਦੇ, ਬੱਚੇ ਨਿੱਕੇ ਨਿੱਕੇ ਆ, ਉਹਨਾਂ ਦਾ ਨੁਕਸਾਨ ਨਾ ਹੋਵੇ, ਪਿੰਡ ਨਾ ਉੱਜੜਨ। ਸਾਨੂੰ ਪ੍ਰਸ਼ਾਸਨ ਨੇ, ਮੈਂ ਇਹ ਵੀ ਗੱਲ ਕਰਦਾ ਵੀ ਸਾਨੂੰ ਮੁਆਵਜ਼ਾ ਮੇਰੇ ਆ ਖੇਤ ਵਾਲੇ ਨੂੰ ਨਾ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ, ਉਹਨੂੰ ਉਹਨੂੰ ਕੀਮਤ ਵੀ ਦਿੱਤੀ ਜਾਵੇ ਜਿੰਨਾ ਕੁ ਉਹਦਾ ਰਸਤਾ ਖਰਾਬ ਹੋਇਆ।
ਦੇਖੋ, ਸਰਪੰਚ ਸਾਹਿਬ ਭਾਵੁਕ ਹੋ ਰਹੇ ਨੇ ਬੋਲਦੇ ਬੋਲਦੇ। ਅਸੀਂ ਵੀ ਇੱਕ ਆਪਣੇ ਚੈਨਲ ਰਾਹੀਂ, ਮਾਧਿਅਮ ਰਾਹੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ, ਜਿੰਨੀ ਵੀ ਨੌਜਵਾਨ ਆ, ਵੱਧ ਤੋਂ ਵੱਧ ਇੱਥੇ ਪਹੁੰਚੋ, ਕਿਉਂਕਿ ਹਾਲਾਤ ਤੁਸੀਂ ਦੇਖ ਸਕਦੇ ਆ, ਤੁਹਾਨੂੰ ਲਾਈਵ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਸਰਪੰਚ ਸਾਹਿਬ, ਅਸੀਂ ਵੀ ਇੱਕ ਆ ਦੇਖੋ, ਤੁਸੀਂ ਦੇਖ ਸਕਦੇ ਆ ਭਾਵੁਕ ਹੋ ਗਏ ਸਰਪੰਚ ਸਾਹਿਬ, ਕਿਉਂਕਿ ਦੇਖੋ ਇਹ ਚਾਰ ਪੰਜ ਦਿਨ ਤੋਂ ਤਕਰੀਬਨ ਤਕਰੀਬਨ ਹਫਤਾ ਦਸ ਦਿਨ ਹੋ ਗਏ ਅਸੀਂ ਵੀ ਆਉਂਦੇ ਰਹੇ, ਸਾਡੇ ਵੀ ਚੈਨਲ ਤੋਂ ਬਹੁਤ ਸਾਰੀਆਂ ਖਬਰਾਂ ਚੱਲੀਆਂ ਆ। ਇਹ ਲਗਾਤਾਰ ਦਿਨ ਰਾਤ ਆਪਣੀ ਸੇਵਾ ਨਿਭਾ ਰਹੇ ਆ। ਅਸੀਂ ਜਿੰਨਾ ਵੀ ਦੇਖਿਆ ਇਹ ਨਹੀਂ ਜਾ ਰਹੇ ਆ। ਹਮਦਰਦੀ ਹੈ ਸਰਪੰਚ ਸਾਹਿਬ। ਬਾਕੀ ਅਸੀਂ ਅ- ਇੱਕ ਵਾਰ ਫਿਰ ਤੋਂ ਅਸੀਂ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਹੋ ਸਕੇ ਵੱਧ ਤੋਂ ਵੱਧ ਮੇਰੇ ਨੌਜਵਾਨ ਵੀਰ ਇੱਥੇ ਪਹੁੰਚੋ, ਕਿਉਂਕਿ ਇੱਥੇ ਬਹੁਤ ਜ਼ਿਆਦਾ ਲੋੜ ਹੈ।
ਔਰ ਮੈਂ ਐਨ ਆਰ ਆਈ ਵੀਰਾਂ ਨੂੰ ਇੱਕ ਹੋਰ ਬੇਨਤੀ ਕਰਦਾ, ਜੇ ਅਸੀਂ ਸਰਕਾਰਾਂ ਤੋਂ ਤਾਂ ਕੁਹਾ ਲਿਆ ਵੀ ਬੱਚੇ ਇਸ ਖੇਤ ਵਾਲੇ ਨੂੰ ਮੁਆਵਜ਼ਾ ਦਿੱਤਾ ਜਾਵੇ, ਮੈਂ ਆਪਣੇ ਤੌਰ ਤੇ ਵੀ ਮੈਂ ਵੀ ਵਿੱਚ ਪਾਉਂਗਾ, ਜਿੰਨੀ ਵੀ ਮੇਰੀ ਹਿੰਮਤ ਹੋਈ ਹਿੱਸਾ ਪਾਉਂਗਾ। ਔਰ ਆਪਾਂ ਐਨ ਆਰ ਆਈ ਵੀਰ ਵੀ ਇਹ ਖੇਤ ਵਾਲੇ ਨੂੰ ਖੇਤ ਦੀ ਕੀਮਤ ਦਈਏ, ਹੋਰ ਕੰਮ ਕਰੀਏ ਔਰ ਵੱਧ ਤੋਂ ਵੱਧ ਹੌਸਲਾ ਵਧਾਓ। ਔਰ ਨੌਜਵਾਨ ਵੀਰੋ ਹੰਬੜਾ ਮਾਰੋ, ਛੇਤੀ ਆ ਜਾਓ, ਟਰਾਲੀਆਂ ਲਿਆਓ ਮਿੱਟੀ ਦੀਆਂ ਤੇ ਆਪਣੇ ਗੱਟੇ ਭਰੇ ਹੋ ਜਿਹੜੇ ਉਹ ਵੀ ਲਿਆਓ। ਔਰ ਆਪਾਂ ਪੂਰਾ ਜ਼ੋਰ ਲਾ ਦਈਏ, ਪ੍ਰਸ਼ਾਸਨ ਨੇ ਤਾਂ ਲਾਣਾ ਹੀ ਲਾਣਾ, ਪਰ ਇਹ ਗੱਲ ਤੁਹਾਡੇ ਬਿਨਾਂ ਨਹੀਂ ਬਣਨੀ। ਇੱਥੇ ਇਸ ਟਾਈਮ ਸਿਰਫ ਲੇਬਰ ਦੇ ਬੰਦੇ ਵੱਧ ਤੋਂ ਵੱਧ, ਮੇਰੇ ਵਾਲੀ ਜਿਹੜੀ ਲੇਬਰ ਸੀ ਉੱਥੇ ਲੱਗੀ ਉਹੀ ਆ ਵੀਹ ਕੁ ਬੰਦੇ, ਬਾਕੀ ਸਾਰੇ ਮੇਰੇ ਨੌਜਵਾਨ ਵੀਰ ਹੀ ਆ, ਮੇਰੇ ਬੱਚੇ ਹੀ ਆ ਸਾਰੇ ਇੱਥੇ। ਹੋਰ ਬਹੁਤਾ ਪ੍ਰਸ਼ਾਸਨ ਦੀ ਲੇਬਰ ਦਾ ਹੈ ਨਹੀਂ। ਬੱਚੇ ਹੁਣ ਤਿੰਨ ਚਾਰ ਦਿਨਾਂ ਤੋਂ ਥੱਕ ਗਏ, ਥੋੜਾ ਜਿਹਾ ਰੈਸਟ ਦੀ ਵੀ ਲੋੜ ਸੀ। ਔਰ ਜਦੋਂ ਇਹ ਟੁੱਟਿਆ, ਬੰਨ ਟੁੱਟਿਆ, ਉਹਨਾਂ ਦੇ ਹੌਸਲੇ ਟੁੱਟ ਗਏ, ਘਰੇ ਹੀ ਰੋਈ ਜਾਂਦੇ ਆਉਂਦੇ ਨਹੀਂ। ਔਰ ਮੈਂ ਫਿਰ ਬੇਨਤੀ ਕਰਦਾ, ਛੇਤੀ ਤੋਂ ਛੇਤੀ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸੋ ਦੋਸਤੋ, ਤੁਸੀਂ ਦੇਖ ਲਿਆ ਕਿ ਗੱਚ ਭਰ ਆਉਂਦਾ ਜੀ। ਸਰਪੰਚ ਸਾਹਿਬ ਦੀ ਦੇਖ ਸਕਦੇ ਸੀ ਕਿ ਉਹਨਾਂ ਦੇ ਅੱਖਾਂ ਦੇ ਵਿੱਚ ਅਤਰੂ ਸੀ ਤੇ ਫਿਕਰਮੰਦ ਨੇ ਇਹ ਜੀ ਤੁਸੀਂ, ਕਿਉਂਕਿ ਹਾਲਾਤ ਜਿਹੜੇ ਆ ਨਾਜ਼ੁਕ ਹੁੰਦੇ ਜਾ ਰਹੇ ਆ। ਲਾਈਵ ਤਸਵੀਰਾਂ ਤੁਹਾਨੂੰ ਅਸੀਂ ਦੇਖ ਰਹੇ ਆ ਕਿ ਪੋਕਲੈਂਡ ਵੀ ਪਹੁੰਚੀ ਹੋਈ ਆ ਤੇ ਬੜੇ ਨੌਜਵਾਨ ਵੀਰ ਵੀ ਸਾਡੇ ਆਏ ਹੋਏ ਨੇ। ਤੇ ਮੈਂ ਵਿਜੇ ਜੀ ਨੂੰ ਕਹੂੰਗਾ ਕਿ ਇੱਕ ਵਾਰ ਇੱਧਰ ਲਾਈਵ ਤਸਵੀਰਾਂ ਦਿਖਾਓ ਕਿ ਤੁਸੀਂ ਲਾਈਵ 'ਚ ਦੇਖਿਆ ਕਿ ਕਿਵੇਂ ਪਾੜ ਪੈਣਾ ਸ਼ੁਰੂ ਹੋ ਗਿਆ ਬੰਨ ਦੇ ਵਿੱਚ। ਜਾਲ ਬੰਨਣ ਵਾਲੇ ਵੀਰ ਵੀ ਲੱਗੇ ਹੋਏ ਆ ਤੇ ਸਾਰਿਆਂ ਨੂੰ ਸਾਡਾ ਸਲਾਮ ਆ ਜੀ ਕਿ ਹਰ ਬੰਦਾ ਆਪਣੀ ਮਿਹਨਤ ਕਰ ਰਿਹਾ ਕਿ ਵੱਧ ਤੋਂ ਵੱਧ ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੰਨਾ ਵੀ ਹੋ ਸਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਹਾਂਜੀ ਸਰਪੰਚ ਸਾਹਿਬ।
ਇੱਕ ਮੈਂ ਇਲਾਕਾ ਨਿਵਾਸੀਆਂ ਨੂੰ ਹੋਰ ਬੇਨਤੀ ਕਰਦਾ, ਸਾਡੇ ਰੱਤੇ ਟਿੱਬੇ ਜਿੱਥੋਂ ਮਿੱਟੀ ਭਰਦੀ ਆ, ਜਿਹਨੇ ਮੁੱਲ ਲਈਓ ਆ ਮਿੱਟੀ, ਜਿਹਦੇ ਟਿੱਪਰ ਚੱਲਦੇ ਆ, ਟਰਾਲੀਆਂ ਵਾਲੇ ਬਿਨਾਂ ਡਰ ਤੋਂ ਕੋਈ ਪੈਸਾ ਨਹੀਂ ਦੇਣਾ, ਉੱਥੇ ਮਿੱਟੀ ਭਰੂਗੇ।
ਆਜੋ ਆਜੋ ਆਜੋ,
ਵੱਧ ਤੋਂ ਵੱਧ ਟਰਾਲੀਆਂ ਵਾਲੇ ਜਾ ਕੇ ਉੱਥੋਂ ਮਿੱਟੀ ਦੀ ਹੈ ਸ਼ਰੀਫ ਵਾਲੇ ਟੱਕ ਤੇ ਰੱਤੇ ਟਿੱਬੇ ਜਿੰਨੀ ਮਰਜ਼ੀ ਮਿੱਟੀ ਲਿਆਓ, ਟਰਾਲੀਆਂ ਵਾਲੇ ਤਕੜੇ ਹੋ ਕੇ ਹਮਲਾ ਮਾਰੋ। ਇਹ ਨਹੀਂ ਹੋਊਗਾ ਵੀ ਤੁਹਾਡੇ ਤੋਂ ਪੈਸੇ ਮੰਗੇ ਜਾਣਗੇ। ਬਾਕੀ ਪ੍ਰਸ਼ਾਸਨ ਜੋ ਵੀ ਕਰੂਗਾ ਕਰੂਗਾ। ਟਰਾਲੀ ਆਪਣੀ ਆਪਣੀ ਟਰਾਲੀ ਦੀ ਸੇਵਾ ਨਿਭਾਓ।
ਇੱਧਰ ਆ ਸਰਪੰਚ ਮਾੜਾ ਜਿਹਾ। ਸੋ ਸਾਥੀਓ, ਤੁਸੀਂ ਦੇਖ ਸਕਦੇ ਆ ਲਾਈਵ ਤਸਵੀਰਾਂ ਇਸ ਵੇਲੇ ਬੁਰਜ ਟਹਿਲ ਦਾਸ ਤੋਂ ਆ ਕਿ ਸਰਪੰਚ ਸਾਹਿਬ ਵੀ ਭਾਵੁਕ ਹੋ ਗਏ ਨੇ। ਅਸੀਂ ਸਰਪੰਚ ਸਾਹਿਬ ਹਮਦਰਦੀ ਆ ਸਾਨੂੰ ਤੁਹਾਡੇ ਨਾਲ ਤੇ ਅਸੀਂ ਵੀ ਇੱਕ ਵਾਰ ਫਿਰ ਤੋਂ ਬਾਰ-ਬਾਰ ਇੱਕੋ ਹੀ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿੱਥੇ ਜਿੱਥੇ ਤੱਕ ਵੀ ਸਾਡੀ ਵੀਡੀਓ ਜਾਂਦੀ ਹੈ ਕਿ ਵੱਧ ਤੋਂ ਵੱਧ ਟਰਾਲੀਆਂ ਲੈ ਕੇ ਆਉਣ, ਮਿੱਟੀ ਲੈ ਕੇ ਆਉਣ, ਕਿਉਂਕਿ ਬੰਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਇੱਥੇ।
ਜਾਣ ਦੇ।
ਪੰਜ ਸੱਤ ਦਿਨ ਤੋਂ ਅਸੀਂ ਵੀ ਜੁੜੇ ਹੋਏ ਹਾਂ, ਦਿਨ ਰਾਤ ਇੱਥੇ ਆਏ ਹੋਏ ਹਾਂ ਤੇ ਦੇਖ ਰਹੇ ਹਾਂ ਕਿ ਕਿਵੇਂ ਨੌਜਵਾਨ, ਬਜ਼ੁਰਗ ਸਾਰੇ ਲੱਗੇ ਹੋਏ ਆਪਣੀ ਮਿਹਨਤ ਕਰਨ। ਤੇ ਬਹੁਤ ਜਲਦੀ ਫਿਰ ਤੋਂ ਦੁਬਾਰਾ ਲਾਈਵ ਨਾਲ ਆਪਾਂ ਸ਼ੁਰੂ ਹੋਣੇ ਆ। ਬਹੁਤ ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।